ਭੱਟੀ ਸਾਹਿਬ, ਗੱਲ ਮੇਰੀ ਕੌੜੀ ਲੱਗਣੀ ਆ ਥੋੜ੍ਹੀ ਜਿਹੀ ਕੁਝ ਲੀਡਰਾਂ ਨੂੰ ਵੀ ਤੇ ਕੁਝ ਲੀਡਰਾਂ ਦੇ ਸਮਰਥਕਾਂ ਨੂੰ ਵੀ। ਸਾਡੇ ਬਹੁਤੇ ਲੀਡਰ ਹੈਗੇ ਹੀ ਝੁੱਡੂ ਆ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਸਿੱਧੀ ਗੱਲ ਹੈ, ਮੈਂ ਸਪਸ਼ਟ ਕਹਿ ਦੇਵਾਂ, ਸਾਡੇ ਲੀਡਰ ਝੁੱਡੂ ਆ। ਜਿਵੇਂ ਪੋਲੀਟੀਕਲ ਸਟੇਟਮੈਂਟ ਹੈ, ਇਹਨਾਂ ਤੋਂ ਜਿੰਨੀਆਂ ਮਰਜ਼ੀ ਦਵਾ ਲਓ, ਇੱਕ ਦੂਜੇ ਦੇ ਪੈਰ ਖਿੱਚਣੇ, ਠੀਕ ਹੈ ਜੀ, ਆਪੋ ਆਪਣੀ ਜੋ ਵੀ ਵਿਚਾਰਧਾਰਾ ਉਹਦੇ ਤੇ ਕੱਟੜ ਹੋ ਕੇ ਤੁਰੀ ਜਾਣਾ, ਉਹ ਸਾਰਾ ਕੁਝ ਹੈ। ਪਰ ਸਾਡੇ ਬਹੁਤੇ ਨੇਤਾ ਝੁੱਡੂ ਆ। ਪਰ ਇੱਕ ਚੀਜ਼ ਮੈਂ ਕਹਾਂ, ਪੰਜਾਬੀਆਂ ਨੂੰ ਇਸ ਗੱਲ ਦਾ ਮਾਣ ਹੋਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਵੀ ਇੱਕ ਸ਼ਸ਼ੀ ਥਰੂਰ ਹੈਗਾ। ਲਓ ਤੁਸੀਂ, ਮੈਂ ਇੱਕ ਤੁਹਾਨੂੰ ਇਹ ਵੀ ਕਹਿ ਲਓ ਕਿ ਸਸਪੈਂਸ ਦਾ ਵਿਸ਼ਾ ਦੇਣਾ ਕਿ ਤੁਸੀਂ ਦੱਸੋ ਖਾਂ ਕੌਣ ਵਿਅਕਤੀ ਹੋ ਸਕਦਾ। ਤੁਸੀਂ ਦੱਸੋ, ਇਹ ਸਸਪੈਂਸ ਦਾ ਵਿਸ਼ਾ ਰੱਖ ਲਿਆ ਆਪਾਂ ਕਿ ਆਪਣੇ ਕੋਲ ਇੱਕ ਸ਼ਸ਼ੀ ਥਰੂਰ ਆ। ਆ ਰਹੇ ਆ ਰਹੇ ਆ ਰਹੇ, ਭੱਟੀ ਅਨਮੋਲ, ਕੀ ਬਾਤ ਹੈ, ਸਿੱਧਾ ਤੀਰ ਟਿਕਾਣੇ ਤੇ ਤਿਵਾੜੀ ਜੀ ਬੋਲੇ। ਬਿਲਕੁਲ, ਮੈਂ ਉਸ ਬੰਦੇ ਨੂੰ ਪੰਜਾਬੀਅਤ ਦਾ ਕਹਿ ਲਓ ਕਿ ਸ਼ਸ਼ੀ ਥਰੂਰ ਮੰਨਦਾ ਜੀ, ਮਨੀਸ਼ ਤਿਵਾੜੀ ਜੀ ਨੂੰ। ਉਹਨਾਂ ਨੇ ਬੰਦੀ ਸਿੰਘਾਂ ਤੇ ਬਾਰੇ ਇੱਕ ਗੱਲ ਕੀਤੀ ਸੀਗੀ, ਮੇਰੇ ਨਾਲ ਕਾਫੀ ਈਮੇਲ ਤੇ ਵੀ ਵਿਚਾਰ ਵਟਾਂਦਰਾ ਹੋਇਆ ਸੀਗਾ। ਉਹਨਾਂ ਨੇ ਲੇਖ ਲਿਖਿਆ ਸੀਗਾ ਸ਼ਾਹ ਬਾਨੋ ਵਾਲੇ ਕੇਸ ਦੇ ਵਿੱਚ ਸ਼ਾਇਦ, ਤੇ ਫਿਰ ਉਸ ਤੋਂ ਬਾਅਦ ਸਾਡੀ ਗੱਲਬਾਤ ਹੋਈ ਸੀਗੀ ਜੀ ਗੁਜਰਾਤ ਵਾਲਾ ਜਿਹੜਾ ਇਹਨਾਂ ਨੇ ਉਹ ਬੰਦੇ ਛੱਡੇ ਸੀ ਉਸ ਟਾਈਮ। ਤਾਂ ਹੁਣ ਇਸ ਮਾਮਲੇ ਦੇ ਵਿੱਚ ਜੇ ਤੁਸੀਂ ਵੇਖੋਗੇ ਤਾਂ ਜੋ ਮਨੀਸ਼ ਤਿਵਾੜੀ ਆ, ਉਹ ਇਕਲੌਤੇ ਪੰਜਾਬ ਦੇ ਲੀਡਰ ਆ ਜਿਨ੍ਹਾਂ ਨੇ ਇਸ ਗੱਲ ਦੀ ਘੋਖ ਪੜਤਾਲ ਕੀਤੀ ਕਿ ਨਵੀਂ ਹੱਦਬੰਦੀ ਕਿਵੇਂ ਪੰਜਾਬ ਦੇ ਵਾਸਤੇ ਨੁਕਸਾਨਦਾਇਕ ਆ। ਹੁਣ ਉਹਦੀ ਇੱਕ ਛੋਟੀ ਜਿਹੀ ਮਿਸਾਲ ਤੁਹਾਨੂੰ ਮੈਂ ਦਿੰਦਾ। ਹੁਣ ਇਹਦੇ ਬਾਰੇ ਨਾ ਸਾਡਾ ਕਸੂਰ ਇਕੱਲੇ ਲੀਡਰਾਂ ਦਾ ਹੀ ਨਹੀਂ, ਮਾਫ ਕਰਨਾ, ਮੀਡੀਆ ਦੇ ਵਿੱਚ ਵੀ ਅੱਜ ਕੱਲ ਇਹ ਹੋ ਗਿਆ ਕਿ ਬਹੁਤਾ, ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ, ਮੇਰੇ ਸਮੇਤ ਮੈਨੂੰ ਵੀ ਵਿੱਚ ਹੀ ਰੱਖ ਲਓ, ਕਿ ਬਹੁਤਾ ਹੁਣ ਪੜ੍ਹਨ ਲਿਖਣ ਦਾ, ਰਿਸਰਚ ਕਰਨ ਦਾ ਨਾ ਜਿਹੜਾ ਉਹ ਜ਼ਮਾਨਾ ਗਿਆ। ਕਿਹੜਾ ਮੱਥਾ ਮਾਰੇ, ਸਿੰਪਲ ਹੈ, ਸੋਸ਼ਲ ਮੀਡੀਆ ਤੋਂ ਚਰਚਿਤ ਟ੍ਰੈਂਡ ਚੱਕੋ, ਉਹ ਵੀ ਚੱਕਣ ਦੀ ਜ਼ਰੂਰਤ ਨਹੀਂ। ਸਾਡੇ ਕੋਲ IT ਟੀਮਾਂ ਹੁੰਦੀਆਂ ਨੇ ਜੀ। IT ਟੀਮਾਂ ਮਤਲਬ ਕਿ ਜਿਹੜੇ ਜਿਨ੍ਹਾਂ ਦੀ ਡਿਊਟੀ ਲੱਗੀ ਹੁੰਦੀ, ਜਿਨ੍ਹਾਂ ਦਾ ਇਹ ਕੰਮ ਹੁੰਦਾ, ਉਹਨਾਂ ਨੇ ਦੇਖਣਾ ਕਿਹੜਾ ਰੌਲਾ ਚੱਲ ਰਿਹਾ, ਕਿਹੜਾ ਮਤਲਬ ਕਿ ਮੁੱਦਾ ਜਿਹੜਾ ਵਿਵਾਦਤ ਹੈ, ਫਲਾਂ ਫਲਾਂ ਫਲਾਂ, ਤੇ ਫਿਰ ਉਹਨੂੰ ਚੱਕ ਲਓ, ਉਹਦੇ ਤੇ ਕੋਈ ਇੱਕ ਅੱਧਾ ਆਪਣਾ ਓਪੀਨੀਅਨ ਦੇ ਦਿਓ, ਵਨ ਸਾਈਡਡ ਜੇ ਹੋ ਜੋ ਇਦਾਂ ਉਦਾਂ ਕਰ ਦਿਓ, ਤੇ ਤੁਹਾਨੂੰ ਵਿਊਜ਼ ਆ ਜਾਣੇ, ਦਿਹਾੜੀ ਬਣ ਜਾਣੀ ਆ। ਮੈਂ ਸਿੰਪਲੀ ਮਤਲਬ ਕਿ ਸਿੱਧੇ ਢੰਗ ਨਾਲ ਗੱਲ ਕਹਿਣ ਵਾਲਾ ਵਿਅਕਤੀ ਆ, ਵਲਫੇਅਰ ਤੇ ਆਪਾਂ ਕੀ ਪਾਉਣਾ ਆ, ਠੀਕ ਹੈ ਜੀ। ਬਿਲਕਿਸ ਬਾਨੋ, ਸ਼ਾਇਦ ਸ਼ਾਹ ਬਾਨੋ ਕੇਸ, ਹਾਂਜੀ, 84 ਵਾਲਾ ਸੀ, ਬਿਲਕਿਸ ਬਾਨੋ, ਠੀਕ ਹੈ ਜੀ, thank you Sukhbir Sandhu ji. ਹਾਂ, ਬਿਲਕਿਸ ਬਾਨੋ ਬਾਰੇ, ਠੀਕ ਹੈ, ਸ਼ਾਹ ਬਾਨੋ ਮੂੰਹੋਂ ਨਿਕਲ ਗਿਆ ਕਿਉਂਕਿ ਸ਼ਾਹ ਬਾਨੋ ਵਾਲਾ ਕੇਸ ਵੀ ਲੈਂਡਮਾਰਕ ਕੇਸ ਸੀ ਕਿਸੇ ਟਾਈਮ।
ਤੋ ਖੈਰ, ਮਤਲਬ ਹੁਣ ਇੱਥੇ ਕਸੂਰ ਕਿਹਦਾ ਗਿਣੀਏ ਕਿ ਪੰਜਾਬ ਦੇ ਵਿੱਚ ਗੱਲ ਨਹੀਂ ਹੋ ਰਹੀ, ਜਦ ਕਿ ਸਾਊਥ ਵਰਸਸ ਨਾਰਥ ਇਹ ਮਾਮਲਾ ਬਣਦਾ ਜਾ ਰਿਹਾ। ਤਾਂ ਮੈਂ ਇੱਧਰ ਆ ਜਾਨਾ ਕਿ ਅਸਲ ਦੇ ਵਿੱਚ ਹੱਦਬੰਦੀ ਜਿਹੜੀ ਹੈ ਨਾ, ਉਹ ਅਟਲ ਬਿਹਾਰੀ ਵਾਜਪਾਈ ਵੇਲੇ ਵੀ ਇੱਕ ਵਾਰੀ ਆ ਚੱਲੀ ਸੀਗੀ, ਤਾਂ ਅਟਲ ਬਿਹਾਰੀ ਵਾਜਪਾਈ ਨੇ ਰੋਕ ਦਿੱਤਾ ਸੀਗਾ ਇਸ ਨੂੰ, ਕਿਉਂਕਿ ਸਾਊਥ ਦੇ ਵਿੱਚੋਂ ਵਿਰੋਧ ਉੱਠਿਆ ਸੀਗਾ, ਵਿਰੋਧ ਉਤਪੰਨ ਹੋਇਆ ਜੀ। ਠੀਕ ਹੈ ਜੀ। ਫਿਰ ਆ ਜਾਈਏ ਇਸ ਤੋਂ ਅੱਗੇ ਕਿ ਹੁਣ ਮੋਦੀ ਸਾਹਿਬ ਇਸ ਨੂੰ 2026 ਚ ਸ਼ਾਇਦ ਲਾਗੂ ਕਰ ਦੇਣਗੇ। ਸਰ, ਵੱਡਾ ਸੰਸਦ ਭਵਨ ਇਉਂ ਨਹੀਂ ਬਣਿਆ, ਉਹਦੇ ਵਾਸਤੇ ਕਿਤੇ ਨਾ ਕਿਤੇ ਕਹਿ ਲਓ ਕਿ ਇੱਕ ਮਨਸ਼ਾ ਸੀਗੀ, ਉਹਦੇ ਪਿੱਛੇ ਇੱਕ ਮੰਤਵ ਸੀਗਾ। ਮੰਤਵ ਤੇ ਮਨਸ਼ਾ ਇਹੋ ਆ ਕਿ ਜਿਹੜੀਆਂ 543 ਸੀਟਾਂ ਲੋਕ ਸਭਾ ਦੀਆਂ, ਉਸ ਨੂੰ ਵਧਾ ਕੇ 846 ਕਰ ਦਿੱਤਾ ਜਾਵੇ। ਠੀਕ ਹੈ ਜੀ। ਉਹਤੇ ਬਾਅਦ ਹੁਣ ਸੰਸਦ ਭਵਨ ਬਣਾ ਦਿੱਤਾ, ਸਾਰੀਆਂ ਸੀਟਾਂ ਦਾ ਇੰਤਜ਼ਾਮ ਕਰ ਦਿੱਤਾ। ਉਹਦੇ 'ਚ ਕੀ ਹੈ, ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ ਕਿ ਨਵੀਂ ਹੱਦਬੰਦੀ 'ਚ ਹੋਣ ਕੀ ਜਾ ਰਿਹਾ। ਮਸਲਨ ਯੂਪੀ ਤੋਂ ਸ਼ੁਰੂ ਕਰ ਲਓ ਕਿ ਯੂਪੀ ਦੇ ਵਿੱਚ ਜੇਕਰ ਇਸ ਵੇਲੇ 80 ਸੀਟਾਂ ਨੇ, ਤਾਂ ਉਹ ਵੱਧ ਕੇ ਸਿੱਧੀਆਂ 140, 42, 43 ਇੱਥੇ ਜੋ ਹੋ ਜਾਣਗੀਆਂ। ਠੀਕ ਹੈ ਜੀ। ਉਸ ਤੋਂ ਬਾਅਦ ਜਿੱਦਾਂ ਲਾਈਕ ਬਿਹਾਰ ਹੈ 40, ਉਹਨਾਂ ਦੀਆਂ ਆਲਮੋਸਟ ਡਬਲ ਹੋ ਜਾਣਗੀਆਂ, 79। ਹੁਣ ਅੰਕੜਾ ਮੈਂ ਮਤਲਬ ਕਿ ਜਿੱਦਾਂ ਸੁਣਿਆ ਕੀਤਾ ਮੈਂ ਉਹਦੇ ਮੁਤਾਬਕ ਹੀ ਦੱਸ ਰਿਹਾ, ਇੱਕ ਅੱਧ ਇੱਧਰ ਉੱਧਰ ਹੋ ਸਕਦਾ ਨੰਬਰ, ਠੀਕ ਹੈ, ਕਿਉਂਕਿ ਰੈਂਡਮਲੀ ਕਮੈਂਟ ਆਇਆ ਤਾਂ ਮੇਰੇ ਕੋਲ ਹੁਣ ਇਸ ਵੇਲੇ ਕੁਝ ਕਾਗਜ਼ ਪੱਤਰ ਤੇ ਹੈ ਨਹੀਂ। ਤਾਂ ਬਿਹਾਰ ਵਾਲੀਆਂ 40 ਤੋਂ 79 ਹੋ ਜਾਣਗੀਆਂ। ਹੁਣ ਐਸੇ ਤਰ੍ਹਾਂ ਜਿਹੜਾ ਰਾਜਸਥਾਨ ਹੈ 25 ਸੀਟਾਂ ਵਾਲਾ, ਉਹਦੀਆਂ ਡਬਲ 50 ਹੋ ਜਾਣਗੀਆਂ। ਐਮਪੀ ਆ, ਐਮਪੀ ਦੀਆਂ ਸ਼ਾਇਦ 29 ਨੇ ਮੌਜੂਦਾ ਸਮੇਂ 'ਚ, ਉਹ ਵੱਧ ਕੇ ਹੋ ਜਾਣਗੀਆਂ ਜੀ ਸ਼ਾਇਦ 53, 54। ਠੀਕ ਹੈ ਜੀ। ਮੈਂ ਰਫਲੀ ਇੱਕ ਫਿਗਰ ਦੇ ਰਿਹਾ, ਆਸ-ਪਾਸ ਹੋਏਗਾ, ਤੁਸੀਂ ਐਗਜ਼ੈਕਟ ਗੂਗਲ ਕਰ ਲੈਣਾ, ਕਿਉਂਕਿ ਇਸ ਟਾਈਮ ਜੇ ਮੈਂ ਗੂਗਲ ਕਰਨ ਲੱਗੂਗਾ ਤਾਂ ਸਮਾਂ ਜ਼ਾਇਆ ਹੋ ਜਾਏਗਾ। ਤਾਂ 52 ਐਮਪੀ ਦੀਆਂ ਹੋ ਜਾਣਗੀਆਂ। ਲਓ ਭੱਟੀ ਸਾਹਿਬ ਨਾਲ ਨਾਲ ਮੈਨੂੰ ਅਪਡੇਟ ਕਰ ਰਹੇ, ਤਾਂ ਅੰਦਾਜ਼ਾ ਮੇਰਾ ਬਿਲਕੁਲ ਸਟੀਕ ਹੀ ਹੈ। ਠੀਕ ਹੈ ਜੀ। ਤਾਂ ਹੁਣ ਜਿਹੜੀਆਂ ਕਹਿ ਲਓ ਕਿ ਸਾਊਥ ਦੀਆਂ ਸਟੇਟਾਂ ਨੇ, ਉਹ ਇਹ ਗੱਲ ਕਹਿ ਰਹੀਆਂ ਕਿ ਬਈ ਪਰਿਵਾਰ ਨਿਯੋਜਨ ਤੇ ਅਸੀਂ ਕੰਮ ਕੀਤਾ, ਕਿਉਂਕਿ ਕਿਸੇ ਵੇਲੇ ਇੰਡੀਆ 'ਚ ਤੁਹਾਨੂੰ ਪਤਾ ਹੈ ਸੰਜੇ ਗਾਂਧੀ ਹੋਰਾਂ ਨੇ ਨਸਬੰਦੀ ਤੱਕ ਸ਼ੁਰੂ ਕਰ ਦਿੱਤੀ ਸੀ ਜ਼ਬਰਦਸਤੀ। ਉਹ ਕਹਿੰਦੇ ਆ ਕਿ ਅਸੀਂ ਪਰਿਵਾਰ ਨਿਯੋਜਨ ਤੇ ਕੰਮ ਕੀਤਾ, ਕੇਰਲ ਹੈ, ਤਾਮਿਲਨਾਡੂ ਹੈ, ਕਰਨਾਟਕ ਹੈ, ਤੇਲੰਗਾਨਾ ਹੈ, ਉਹਦੇ 'ਚ ਆਂਧਰਾ, ਉਹ ਤੇ ਤੁਹਾਨੂੰ ਪਤਾ ਹੀ ਹੈ। ਤਾਂ ਮਤਲਬ ਕਿ ਹੁਣ ਸਾਡੀਆਂ ਸੀਟਾਂ ਜਿਹੜੀਆਂ ਉਹ ਘਟ ਜਾਣਗੀਆਂ। ਵੈਸੇ ਕੇਂਦਰ ਨੇ ਭਰੋਸਾ ਦਿੱਤਾ ਕਿ ਘਟਣਗੀਆਂ ਨਹੀਂ, ਚਲੋ ਘਟਣਗੀਆਂ ਨਹੀਂ, ਪਰ ਉਹ ਜ਼ਿਆਦੀਆਂ ਵਧਣਗੀਆਂ ਵੀ ਨਹੀਂ। ਜਿਵੇਂ ਹੁਣ ਮਿਸਾਲਨ ਨਾਰਥ ਦੇ ਵਿੱਚ ਜਦੋਂ ਆਪਾਂ ਆ ਜਾਂਦੇ ਤਾਂ ਦੋ ਸਟੇਟਾਂ ਨੇ ਵੱਡੀਆਂ, ਜਿਨ੍ਹਾਂ ਦਾ ਕਾਬਲੇ ਜ਼ਿਕਰ ਹੈ, ਜਿਨ੍ਹਾਂ ਦੀ ਗੱਲ ਕਰਨੀ ਬਣਦੀ, ਇੱਕ ਹਰਿਆਣਾ ਤੇ ਦੂਸਰਾ ਪੰਜਾਬ। ਵੱਡੀਆਂ ਸਟੇਟਾਂ ਮੈਂ ਇਸ ਕਰਕੇ ਕਹਿ ਰਿਹਾ ਕਿ ਹਿਮਾਚਲ ਗਾਂਹ ਰਹਿ ਗਿਆ ਜਾਂ ਦਿੱਲੀ ਰਹਿ ਗਿਆ, ਇਹਨਾਂ ਦੇ ਕੋਲ ਜ਼ਿਆਦਾ ਸੀਟਾਂ ਨਹੀਂ। ਬਾਕੀ ਤਾਂ ਆਪਾਂ ਕਵਰ ਕਰ ਲਿਆ, ਰਾਜਸਥਾਨ, ਮੱਧ ਪ੍ਰਦੇਸ਼, ਯੂਪੀ ਤੇ ਬਿਹਾਰ ਵੱਡੇ ਸਟੇਟ ਨਾਰਥ ਤੇ। ਤਾਂ ਰਹਿ ਗਏ ਆਪਣੇ ਕੋਲ ਦੂਸਰੇ ਵੱਡੇ ਸਟੇਟ ਕਿਹੜੇ? ਦੋ, ਪੰਜਾਬ ਤੇ ਹਰਿਆਣਾ। ਹੁਣ ਹਰਿਆਣੇ ਕੋਲ 10 ਸੀਟਾਂ ਨੇ, ਉਹਨਾਂ ਦੀਆਂ ਵੱਧ ਕੇ ਚਲੋ ਮੰਨ ਲਓ ਹੋ ਸਕਦਾ ਹੈ ਕਿ 10 ਸੀਟਾਂ ਜਿਹੜੀਆਂ ਉਹ ਸਰ ਵੱਧ ਕੇ ਹੋ ਸਕਦਾ ਕਿ 12 13 ਹੋ ਜਾਣ ਤੇ ਆਪਣੀਆਂ 13 ਵੱਧ ਕੇ 18 ਹੋ ਜਾਣ, ਤਾਂ ਹਰਿਆਣੇ ਨੂੰ ਵੀ ਕੋਈ ਜ਼ਿਆਦਾ ਲਾਸ ਨਹੀਂ ਹੋਏਗਾ। ਚਲੋ ਠੀਕ ਹੈ, ਕਿਉਂਕਿ ਉਹਨਾਂ ਦਾ ਤਾਂ ਕੰਮਕਾਰ ਹੀ ਸਾਰਾ ਭਾਰਤੀ ਜਨਤਾ ਪਾਰਟੀ ਵਾਲਾ, ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਸਹਿਮਤੀ ਹੈ। ਪਰ ਆਪਣੀਆਂ 13 ਤੋਂ 18 ਜਦੋਂ ਹੋਣਗੀਆਂ ਸਰ, 13 ਤੋਂ 18 ਹੋਣਗੀਆਂ, ਹੁਣ ਗਿਣਤੀ ਦੇ ਪੱਖੋਂ ਤਾਂ ਆਪਾਂ ਨੂੰ ਇਹ ਲੱਗਦਾ ਕਿ 13 ਤੋਂ 18 ਚਲੇ ਜਾਵਾਂਗੇ, ਪਰ 543 ਸੀਟਾਂ ਦੇ ਵਿੱਚ ਸਾਡਾ ਜਿਹੜਾ ਕਹਿ ਲਓ ਕਿ ਅਨੁਪਾਤ ਬਣਦਾ ਹੈ ਓਵਰਆਲ, ਤਾਂ ਸਾਡਾ ਅਨੁਪਾਤ ਬਣਦਾ ਹੈ 2.39% ਓਵਰਆਲ ਸੰਸਦੀ ਸੀਟਾਂ ਚੋਂ। ਪਰ ਜੇ ਓਵਰਆਲ ਅਨੁਪਾਤ ਦੀ ਗੱਲ ਕਰੀਏ 843, ਯਾਨੀ ਸੀਟਾਂ ਵਧਣ ਤੋਂ ਬਾਅਦ, ਤਾਂ ਫਿਰ ਇਹ ਅਨੁਪਾਤ ਸਾਡਾ ਮੇਰੇ ਖਿਆਲ ਦੇ ਨਾਲ 2.10 ਦੇ ਕਰੀਬ ਆ ਜਾਏਗਾ। ਯਾਨੀ ਮਤਲਬ ਇੱਕ ਪਾਸੇ ਦੂਸਰੀਆਂ ਸਟੇਟਾਂ ਬਹੁਤ ਵੱਡਾ ਅਨੁਪਾਤ ਹਾਸਲ ਕਰ ਜਾਣਗੇ 843 ਚੋਂ। ਦੇਖੋ ਯੂਪੀ ਕੋਲ ਜੇ 140 45 ਹੈ ਤਾਂ ਉਹਨਾਂ ਦਾ ਅਨੁਪਾਤ ਦੇਖੋ, ਬਿਹਾਰ ਦਾ ਅਨੁਪਾਤ ਦੇਖੋ, ਜਿਵੇਂ ਮੈਂ ਅੰਕੜੇ ਦੱਸ ਦਿੱਤੇ ਆ, ਤਾਂ ਸਾਡਾ ਅਨੁਪਾਤ ਜਿਹੜਾ ਹੈ ਉਹ 846 ਦੇ ਵਿੱਚੋਂ, ਜਿਵੇਂ ਪੱਟੀ ਕਹਿ ਰਹੇ ਆ ਜੀ 848, ਚਲੋ ਇਹਨਾਂ 843 ਨਹੀਂ 848 ਹੈ, ਠੀਕ ਹੈ ਜੀ, 846 ਜਾਂ 848 ਜੋ ਵੀ ਹੈ, ਕਿਉਂਕਿ ਮੈਂ ਰੈਂਡਮਲੀ ਇਸ ਚੀਜ਼ ਦਾ ਕਮੈਂਟ ਲੈ ਕੇ ਤੋਂ ਵਿਸ਼ਲੇਸ਼ਣ ਕਰ ਰਿਹਾ। ਐਗਜ਼ੈਕਟ ਨੰਬਰ ਮੈਂ ਨਹੀਂ ਦੱਸ ਸਕਦਾ ਕਿਉਂਕਿ ਮੇਰੇ ਕੋਲ ਜੇ ਮੈਂ ਉੱਧਰ ਸਰਚ ਕਰੂੰਗਾ ਤਾਂ ਫਿਰ ਤੁਹਾਡੇ ਨਾਲ ਮੇਰਾ ਰਾਬਤਾ ਟੁੱਟ ਜਾਣਾ। ਮਤਲਬ ਕਿ ਲਗਭਗ 850 ਲਾ ਲਓ, 850 ਦੇ ਵਿੱਚੋਂ ਜੇ ਸਾਨੂੰ ਮੰਨ ਲਓ 18 ਮਿਲਦੀਆਂ ਤਾਂ ਉਹ ਤੇ ਆਟੇ 'ਚ, ਮਤਲਬ ਕਿ ਮਣਾ ਮੂੰਹ ਆਟੇ 'ਚ ਲੂਣ ਦੀ ਮੁੱਠ ਹੈ ਕਹਿ ਲਓ। ਸੋ ਇਹ ਜਿਹੜੀ ਆ ਸਿਚੁਏਸ਼ਨ ਹੈ ਇਸ ਵੇਲੇ, ਤੇ ਹੁਣ ਝੰਡਾ ਜਿਹੜਾ ਹੈ ਵਿਰੋਧੀ ਧਿਰ ਨੇ ਚੁਕਾ ਦਿੱਤਾ Stalin ਨੂੰ। ਹਾਂਜੀ ਬਿਲਕੁਲ ਸਤਨਾਮ ਸਿੰਘ ਜੀ ਨੇ ਕਿਹਾ ਕਿ 2.1% ਬਣੇਗਾ, ਤੁਸੀਂ ਅੰਦਾਜ਼ਾ ਲਾ ਲਓ। ਤਾਂ ਪਰਸੈਂਟੇਜ ਸਾਡੀ ਜਿਹੜੀ ਹੈ, ਤਾਕਤ ਦੀ ਪਰਸੈਂਟੇਜ ਓਵਰਆਲ ਜਿਹੜੀ ਹੈ, ਸੀਟਾਂ ਬੇਸ਼ੱਕ ਵਧਣਗੀਆਂ ਪਰ ਓਵਰਆਲ ਜਿਹੜੀ ਤਾਕਤ ਦੀ ਕਹਿ ਲਓ ਪਰਸੈਂਟੇਜ ਬਣਦੀ ਹੈ, ਅਨੁਪਾਤ ਬਣਦਾ, ਉਹ ਸਾਡਾ ਘਟ ਜਾਏਗਾ, ਘਟ ਜਾਏਗਾ। ਤਾਂ ਯਾਨੀ ਸਿਆਸੀ ਤੌਰ ਤੇ ਅਸੀਂ ਕਮਜ਼ੋਰ ਹੋਵਾਂਗੇ, ਕਮਜ਼ੋਰ ਹੋਵਾਂਗੇ, ਨਾ ਕਿ ਦੂਜੇ ਪਾਸਿਓਂ ਅਸੀਂ ਤਾਕਤਵਰ ਹੋਵਾਂਗੇ। ਠੀਕ ਹੈ ਜੀ। ਸੋ ਗੱਲ ਇਹ ਆ ਕਿ ਇਹ ਸਾਨੂੰ ਵੇਖਣਾ ਪਏਗਾ, ਸੋਚਣਾ ਪਏਗਾ, ਵਿਚਾਰਨਾ ਪਵੇਗਾ।
ਇਹ ਚੀਜ਼ ਜਿਹੜੀ ਹੈ ਨਾ, ਉਹ ਇਸ ਪੱਖ ਤੋਂ। ਜੱਟ ਫੈਕਟਰ ਜੀ, ਪਹਿਲਾਂ ਗੱਲ ਪੂਰੀ ਸੁਣ ਲਈਦੀ ਹੁੰਦੀ ਹੈ। ਕਿਸੇ ਨੇ ਕੋਈ ਕੈਪਸ਼ਨ ਆਪਣੇ ਕੋਲੋਂ ਨਹੀਂ ਲਿਖੀ, ਠੀਕ ਹੈ ਜੀ? ਇੱਥੇ ਇਦਾਂ ਦੇ ਕੰਮ ਨਹੀਂ ਚੱਲਦੇ। ਇਹ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਕਹਿ ਲਓ ਕਿ ਸਟੇਟਮੈਂਟ ਅੱਜ ਦੀ ਬਹੁਤ ਵੱਡੀ, ਜਿਹੜੀ ਕਿ ਮੇਨ ਸਟ੍ਰੀਮ ਮੀਡੀਆ 'ਚ ਚੱਲ ਰਹੀ ਹੈ, ਉਹਨਾਂ ਦੀ ਇੰਟਰਵਿਊ ਸੁਣੋ, ਠੀਕ ਹੈ ਨਾ ਜੀ? ਅਸੀਂ ਨਹੀਂ ਆਪਣੇ ਕੋਲੋਂ ਕਹਿ ਰਹੇ ਕਿ ਜੈ ਸ਼੍ਰੀ ਰਾਮ ਕਹੂ ਜਾਂ ਕੁਛ ਕਹੂ। ਅਸੀਂ ਤੇ ਵੈਸੇ ਉਹ ਐਮਪੀ ਹੈ, ਅਸੀਂ ਉਹਨਾਂ ਨੂੰ ਹਮੇਸ਼ਾ ਸਤਿਕਾਰ ਦਿੰਦੇ ਹਾਂ ਕਿਉਂਕਿ ਚੁਣੇ ਨੁਮਾਇੰਦੇ ਆ। ਪਹਿਲਾਂ ਅਸੀਂ ਇਕੱਲਾ ਅੰਮ੍ਰਿਤਪਾਲ ਸਿੰਘ ਹੀ ਕਹਿੰਦੇ ਹੁੰਦੇ ਸੀ। ਮੈਂਬਰ ਪਾਰਲੀਮੈਂਟ ਬਣਨ ਤੋਂ ਬਾਅਦ ਅਸੀਂ ਉਹਨਾਂ ਨੂੰ ਸਤਿਕਾਰ ਦਿੰਦੇ ਇਸ ਕਰਕੇ, ਕਿਉਂ? ਕਿਉਂਕਿ ਉਹ ਚੁਣੇ ਹੋਏ ਨੁਮਾਇੰਦੇ ਆ। ਸੋ ਅਸੀਂ ਬਰੋਬਰ ਇੱਜ਼ਤ ਦਿੰਦੇ ਆ। ਸਿਮਰਨਜੀਤ ਸਿੰਘ ਮਾਨ ਹੋਰੀ ਬਜ਼ੁਰਗ ਨੇਤਾ ਨੇ, ਅਸੀਂ ਉਹਨਾਂ ਨੂੰ ਵੀ ਅਦਬ ਨਾਲ ਸੰਬੋਧਨ ਕਰਦੇ ਹਾਂ, ਬੇਸ਼ੱਕ ਆਲੋਚਨਾ ਅਸੀਂ ਦੋਨਾਂ ਦੀ ਕਰੀਏ, ਠੀਕ ਹੈ ਨਾ ਜੀ? ਅਸੀਂ ਆਪਣਾ ਅਦਬ ਨਹੀਂ ਛੱਡਦੇ ਔਰ ਜੋ ਸਾਡੇ ਚੈਨਲ ਦੀ ਕਹਿ ਲਓ ਕਿ ਪਾਲਿਸੀ ਆ, ਅਸੀਂ ਉਹਦੇ ਵਿੱਚ ਕਦੇ ਇਸ ਤਰ੍ਹਾਂ ਇਹ ਨਹੀਂ ਕਿ ਆਪਣੇ ਕੋਲੋਂ ਕੋਈ ਅਸੀਂ ਸਿਰਲੇਖ ਜਾਂ ਟਾਈਟਲ ਪਲਾਂਟ ਕਰ ਦਈਏ, ਠੀਕ ਹੈ ਨਾ ਜੀ? ਇਹ ਸਟੇਟਮੈਂਟ ਹੈ। ਤੇ ਜਦੋਂ ਅਸੀਂ ਇੱਦਾਂ ਲਾਈਵ ਜਾਂਦੇ ਹਾਂ, ਸਾਡੇ ਕੋਲ ਇੱਕ ਕਹਿ ਲਓ ਕਿ ਸੰਖੇਪ ਜਗ੍ਹਾ ਹੁੰਦੀ ਹੈ ਜਿਹਦੇ ਵਿੱਚ ਅਸੀਂ ਟਾਈਟਲ ਦੇਣਾ ਹੁੰਦਾ, ਅੱਖਰ ਸੀਮਤ ਹੁੰਦੇ ਆ। ਜਦੋਂ ਸਟੂਡੀਓ 'ਚੋਂ ਲਾਈਵ ਹੋਈਏ, ਉਦੋਂ ਸਾਡੇ ਕੋਲ ਕਹਿ ਲਓ ਕਿ ਥੋੜੀ ਖੁੱਲ੍ਹ ਹੁੰਦੀ ਹੈ, YouTube ਤੋਂ ਜਦੋਂ ਸਿੱਧੇ ਜਾਂਦੇ ਆ। ਬਿਲਕੁਲ ਜੀ, ਇੱਥੇ ਅਸੀਂ ਸਭ ਦੀ ਇੱਜ਼ਤ ਕਰਦੇ ਹਾਂ। ਮਾਨ ਸਾਹਿਬ ਨੂੰ ਮਾਨ ਸਾਹਿਬ ਹੀ ਕਹਿੰਦੇ ਹਾਂ ਅਸੀਂ, ਸੀਐਮ ਸਾਹਿਬ ਨੇ, ਕਿਉਂਕਿ ਚੁਣੇ ਹੋਏ ਸੀਐਮ ਨੇ। ਅਸੀਂ ਕਦੇ ਉਹਨਾਂ ਨੂੰ ਭਗਵੰਤ ਮਾਨ ਨਹੀਂ ਕਿਹਾ, ਜਿਵੇਂ ਕੁਝ ਚੈਨਲ ਕਹਿੰਦੇ ਆ ਵੀ ਉਹ ਐਂ ਕਹਿੰਦਾ। ਨਾ, ਅਸੀਂ ਕਹਿੰਦੇ ਕਹਿੰਦੇ ਆ ਕਿ ਹਾਂ, ਉਹ ਕਹਿ ਰਹੇ ਆ, ਇੱਜ਼ਤ ਦੇਣੀ ਸਾਡਾ ਫਰਜ਼ ਆ। ਗੈਰੀ ਔਲਖ ਜੀ, ਸ਼ੁਕਰੀਆ, ਇਹਨਾਂ ਨੇ ਪ੍ਰੇਜ਼ ਕੀਤਾ ਕਿ ਵਧੀਆ ਜਾਣਕਾਰੀ ਸੀਗੀ ਡੀਲਿਮਿਟੇਸ਼ਨ ਦੀ। ਤਾਂ ਇਹ ਨਵੀਂ ਹੱਦਬੰਦੀ ਦਾ ਬਹੁਤ ਸਿਆਪਾ ਪਏਗਾ। ਸਟਾਲਿਨ ਨੂੰ ਵਿਰੋਧੀ ਧਿਰ ਨੇ ਝੰਡਾ ਚੁਕਾ ਦਿੱਤਾ, ਯਾਨੀ ਰਾਹੁਲ ਗਾਂਧੀ ਨੇ ਅੱਗੇ ਲਾ ਦਿੱਤਾ ਕਿ ਲੈ ਵੀ ਮਿੱਤਰਾ, ਇਹ ਸਾਂਭ ਹੁਣ ਝੰਡੀ, ਇਹ ਤੇਰੀ ਕਹਿ ਲਓ ਕਿ ਜ਼ਿੰਮੇਵਾਰੀ ਆ। ਤਾਂ ਸਟਾਲਿਨ ਨੇ ਕੀ ਕੀਤਾ? ਭਗਵੰਤ ਮਾਨ ਜੀ ਨੂੰ ਜਾਂ ਕਹਿ ਲਓ ਕਿ ਜਿਹੜੇ ਹੋਰ ਮੁੱਖ ਮੰਤਰੀ ਆ, ਜਿੱਦਾਂ ਕਰਨਾਟਕ ਦੇ ਆ। ਹੁਣ ਤੁਸੀਂ ਦੇਖੋ ਨਾ, ਜਿੱਥੇ ਭਾਜਪਾ ਸਰਕਾਰ ਹੈ ਤੇ ਜਿਵੇਂ ਹੁਣ ਸਾਊਥ ਦੇ ਵਿੱਚ। ਅੱਛਾ, ਇਹਦੇ 'ਚ ਇੱਕ ਚੀਜ਼ ਹੋਰ ਐਡੀਸ਼ਨ ਕਰ ਦਈਏ, ਇੱਕ ਚੀਜ਼ ਹੋਰ ਐਡੀਸ਼ਨ ਕਰ ਦਈਏ ਕਿ ਹੁਣ ਸਾਊਥ ਦੇ ਵਿੱਚੋਂ ਹੀ ਨਾਇਡੂ ਆਏਗਾ, ਨਾਇਡੂ ਫਸ ਜਾਏਗਾ ਬੁਰੀ ਤਰ੍ਹਾਂ। ਇਸ ਸਾਰੀ ਐਕਸਰਸਾਈਜ਼ ਦੇ ਵਿੱਚ ਨਾਇਡੂ ਫਸ ਜਾਏਗਾ। ਫਿਰ ਸਾਊਥ ਦੇ ਵਿੱਚ ਮੰਨ ਲਓ ਜਿਹੜੀ ਕਰਨਾਟਕ ਦੀ ਚਾਹੇ ਭਾਜਪਾ ਹੈ ਤੇ ਚਾਹੇ ਆਪਾਂ ਜੇ ਦੇਖੀਏ JDS ਹੈ, ਜਨਤਾ ਦਲ ਸੈਕੂਲਰ, ਇਹ ਵੀ ਫਸ ਜਾਣਗੇ। ਇਹਨਾਂ ਦੀਆਂ ਇਕਾਈਆਂ ਵੀ ਫਸ ਜਾਣਗੀਆਂ ਕਿ ਕੀ ਕੀਤਾ ਜਾਵੇ, ਕਿਉਂਕਿ ਉੱਥੋਂ ਦਾ ਸੈਂਟੀਮੈਂਟ, ਸਾਊਥ ਦਾ ਸੈਂਟੀਮੈਂਟ ਤੁਹਾਨੂੰ ਪਤਾ ਹੈ ਭਾਜਪਾ ਵਿਰੋਧੀ ਹੈ ਜਾਂ ਕਹਿ ਲਓ ਕਿ ਇਹਨਾਂ ਦਾ ਏਜੰਡਾ ਵਿਰੋਧੀ ਹੈ ਤੇ ਖਾਸ ਤੌਰ ਤੇ ਉਹ ਆਪਣੀ ਤਾਕਤ ਦੀ ਕਮੀ ਨਹੀਂ ਚਾਹੁੰਦੇ, ਤਾਂ ਉਹਦੇ ਮੁੱਦੇ ਤੇ ਕਹਿ ਲਓ ਕਿ ਉਹ ਫਸ ਜਾਣਗੇ। ਸੋ ਇਹ ਵੀ ਇਹਦੇ ਵਿੱਚ ਜੇ ਦੇਖੀਏ ਤਾਂ ਮਹੱਤਵਪੂਰਨ ਰਹੇਗਾ ਸਾਰਾ ਕੁਝ। ਤਾਂ ਖੈਰ, ਇਹ ਨਵੀਂ ਹੱਦਬੰਦੀ ਦੀ ਆਪਾਂ ਚਰਚਾ ਕਰ ਲਈ ਆ।